Fathegarh Sahib ਦੇ ਵਿੱਚ ਚੁੰਨੀ ਮੋਰਿੰਡਾ ਰੋਡ ਤੇ ਸਥਿਤ ਇੱਕ ਪੈਟਰੋਲ ਪੰਪ ਤੋਂ ਆਪਣੇ ਵਾਹਨਾਂ ਦੇ ਵਿੱਚ ਤੇਲ ਭਰਵਾਉਣ ਆਏ ਲੋਕ ਪੈਟਰੋਲ ਵਿੱਚ ਪਾਣੀ ਰਲੇ ਹੋਣ ਕਾਰਨ ਰੋਸ ਦੇਖਣ ਨੂੰ ਮਿਲਿਆ। ਪੈਟਰੋਲ ਵਿੱਚ ਪਾਣੀ ਮਿਲੇ ਹੋਣ ਦੀ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਪੈਟਰੋਲ ਪਵਾਉਣ ਆਏ ਲੋਕਾਂ ਨੇ ਆਖਿਆ ਹੈ ਕਿ ਉਹਨਾਂ ਵੱਲੋਂ ਇਸ ਪੰਪ ਤੋਂ ਆਪਣੇ ਵਾਹਨ ਵਿੱਚ ਪੈਟਰੋਲ ਭਰਵਾਉਣ ਉਪਰੰਤ ਥੋੜੀ ਦੂਰ ਜਾਣ ਤੇ ਹੀ ਉਹਨਾਂ ਦੇ ਵਾਹਨ ਚੱਲਣੇ ਬੰਦ ਹੋ ਗਏ, ਤਾਂ ਚੈੱਕ ਕਰਨ ਤੇ ਦੇਖਿਆ ਗਿਆ ਕਿ ਪੈਟਰੋਲ ਦੇ ਵਿੱਚ ਪਾਣੀ ਰਲਿਆ ਹੋਇਆ ਹੈ, ਜਿਸ ਬਾਰੇ ਉਹਨਾਂ ਨੇ ਪੰਪ ਤੇ ਪਹੁੰਚ ਕੇ ਕੰਮ ਕਰਨ ਵਾਲੇ ਕਰਿੰਦਿਆਂ ਨੂੰ ਜਦੋਂ ਬੋਤਲਾਂ ਵਿੱਚ ਪੈਟਰੋਲ ਤੇ ਦਿਖਾਇਆ ਤਾਂ ਉਹ ਕਤਰਾਉਣ ਲੱਗੇ। Sukhnam Singh, K R T News Network.
ਅਸੀਂ ਪਟੇੜੀ ਪੰਪ ਤੋਂ ਤੇਲ ਪਵਾਇਆ ਜੀ ਛੇ ਵਜੇ
ਆ ਜਿਹੜਾ ਆਪਣਾ
ਮੋਰਿੰਡਾ ਚੁੰਨੀ ਰੋਡ ਤੇ।
ਮੋਰਿੰਡਾ ਯੂਨੀ ਰੋਡ ਤੇ। ਅਸੀਂ ਆ ਗੁਰਦੁਆਰੇ ਟੱਪੇ ਜਮਾਂ ਹੀ ਸੌ ਕੁ ਮੀਟਰ ਅੱਗੇ ਜੀ। ਅੱਜ ਜੀ ਇਹ ਮੋਟਰਸਾਈਕਲ ਬੰਦ ਹੋ ਗਿਆ, ਦੇਖ ਲਓ ਜੀ ਤੇਲ 'ਚ ਪਾਣੀ। ਨਾਲੇ ਮੋਟਰਸਾਈਕਲ ਖਰਾਬ ਕਰਤੇ ਜੀ, ਸਾਡਾ ਸੈਂਸਰ ਖਰਾਬ ਕਰਤੇ ਸਾਰੇ, ਨਾਲ ਤਾਂ ਦੋ ਇੱਕ ਦੇ ਹੋਰ ਸਾਧਨ ਚੋਂ ਨਿਕਲੇ।
ਆਹ ਮੋਟਰਸਾਈਕਲ ਦੂਜਾ ਆਇਆ ਜੀ ਜਿਹੜਾ ਪਾ ਕੇ ਗਿਆ ਉਹਦੇ ਤੇ ਤੇਲ, ਉਹ ਵੀ ਕਹਿ ਰਿਹਾ ਮੇਰਾ ਮੋਟਰਸਾਈਕਲ ਖੜ ਰਿਹਾ, ਤਾਂ ਉਹਦੇ ਆਹ ਦੇਖ ਲਓ ਤੇਲ ਚ ਕਿੰਨਾ ਪਾਣੀ ਨਿਕਲਿਆ ਜੀ।
ਉੱਤੋਂ ਮਾਲਕ ਕਹਿ ਰਹੇ ਜੀ ਕਿ ਸਾਡੇ ਗ੍ਰਾਹਕ ਨਾ ਖਰਾਬ ਕਰੋ, ਸਾਈਡ ਤੇ ਹੋ ਕੇ ਮਿਸਤਰੀ ਦੇ ਸੈੱਟ ਕਰਾ ਲਓ ਸਾਧਨ।
ਸਾਡੇ ਨਾਲ ਕੰਪਰੋਮਾਈਜ਼ ਕਰੋ ਜੀ, ਅਸੀਂ ਕੰਪਰੋਮਾਈਜ਼ ਨਹੀਂ ਕਰਨੇ ਜੀ।
ਇਹ ਕਿਹੜਾ ਇਹ ਕਿਹੜਾ ਆਪਣਾ ਅ, ਪਟੇੜੀ ਪੈਂਦਾ ਪੰਪ?
ਪਟੇੜੀ ਪੰਪ ਜੀ, ਚੁੰਨੀ ਰੋਡ ਤੇ ਜੀ।
ਪਟੇੜੀ ਚੁੰਨੀ ਰੋਡ ਆ ਜੀ।
ਭਾਰਤ ਪੈਟਰੋਲੀਅਮ ਜੀ।
ਭਾਰਤ ਪੈਟਰੋਲ ਪਟੇੜੀ
ਹਾਂ, ਭਾਰਤ ਪੈਟਰੋਲੀਅਮ।
ਹਾਂ ਜੀ, ਮੋਰਿੰਡਾ ਚੁੰਨੀ ਰੋਡ ਗੁਰਦੁਆਰੇ ਨਜ਼ਦੀਕ ਪੈਂਦਾ ਜੀ।
ਮੋਰਿੰਡਾ ਚੁੰਨੀ ਰੋਡ। ਆਪਣਾ ਭੈਣ ਜੀ ਕਿਹੜਾ?
ਨਾਭੇ ਜਾਣਾ ਸੀ ਜੀ ਅਸੀਂ।
ਅੱਛਾ ਜੀ, ਤੁਹਾਨੂੰ ਫਿਰ ਕਿਵੇਂ ਪਤਾ ਲੱਗਿਆ ਜੀ?
ਹਾਂਜੀ, ਚੱਲੇ ਨਹੀਂ ਜੀ
ਮੈਂ ਜੀ ਨਾਭੇ ਜਾਣਾ ਸੀ ਜੀ, ਮੈਂ ਆਪਣੇ ਮਦਰ ਨੂੰ ਲੈਣ ਜਾ ਰਿਹਾ ਸੀ ਘਰੋਂ ਨਾਭੇ ਲੈ ਕੇ ਜਾਣ ਵਾਸਤੇ, ਆ ਬਸ ਮੋੜ ਤੇ ਹੀ ਪਹੁੰਚੇ, ਖਰਾਬ ਹੋ ਗਿਆ ਜੀ। ਅਸੀਂ ਹੁਣ ਦੱਸੋ ਇਹ ਖਰਾਬ ਸਾਧਨ ਨੂੰ ਕਿਵੇਂ ਲੈ ਕੇ ਜਾਈਏ ਇੰਨੀ ਦੂਰ ਜੀ?
ਨਾ ਹੁਣ ਇਹ ਕੀ ਕਹਿੰਦੇ ਆ ਫਿਰ ਮਾਲਕ ਜਿਹੜੇ ਹੈਗੇ?
ਇਹ ਤਾਂ ਕਹਿੰਦੇ ਨਹੀਂ ਕਿ ਅਸੀਂ ਹਲੇ ਰੋਪੜ ਆ, ਅਸੀਂ ਹਲੇ ਆਵਾਂਗੇ, ਟਾਈਮ ਲੱਗੂਗਾ ਜੇ ਉਹ।
ਨਹੀਂ, ਇਹ ਪਾਣੀ ਨੂੰ ਮੰਨ ਰਹੇ ਆ?
ਇਹ ਪਾਣੀ ਨੂੰ ਮੰਨਦੇ ਨੇ ਜੀ।
ਪਾਣੀ ਨੂੰ ਮੰਨ ਨਹੀਂ ਰਹੇ ਜੀ, ਕਹਿੰਦੇ ਕਿ ਸਾਡੇ ਨਾਲ ਕੰਪਰੋਮਾਈਜ਼ ਕਰੋ, ਅਸੀਂ ਤੁਹਾਡਾ ਮੋਟਰਸਾਈਕਲ ਸਹੀ ਕਰਾ ਕੇ ਦੇਵਾਂਗੇ।
ਇਹ ਕਹਿੰਦੇ ਬਾਰਿਸ਼ ਪੈ ਗਈ ਤਾਂ ਹੋ ਗਿਆ ਜੇ ਉਹ।
ਬਾਰਿਸ਼ ਪੈ ਗਈ, ਟੈਂਕਰ ਖਰਾਬ ਹੋ ਗਏ ਸਾਡੇ,
ਇਹ ਗੱਲ ਦਬਾਉਨੇ ਆ ਜੀ, ਇਹ ਕੋਈ
ਜਾਣੀ ਮੰਨਣ ਨੂੰ ਕੋਈ ਤਿਆਰ ਨਹੀਂ ਹੈ।
ਮੰਨਣ ਨੂੰ ਕੋਈ ਤਿਆਰ ਨਹੀਂ ਜੀ।
ਤਿਆਰ, ਇਹ ਗੱਲ ਦਬਾਉਨੇ ਆ ਜੀ।
ਠੀਕ ਹੈ,
ਇਹ ਉੱਪਰੋਂ ਕਹਿੰਦੇ ਅਸੀਂ ਇੱਕ ਸੌ ਬਾਰਾਂ ਤੇ ਕਾਲ ਕਰਨੀ ਆ ਜੀ, ਇਹਦਾ ਜਿਹਨੂੰ ਫੋਨ ਕਰਿਆ ਜੀ।
ਠੀਕ ਹੈ,
ਇਹ ਸਾਨੂੰ ਧਮਕਾਉਂਦੇ ਆ ਜੀ, ਕਹਿੰਦੇ ਇੱਕ ਸੌ ਬਾਰਾਂ ਤੇ ਫੋਨ ਕਰ ਰਹੇ ਆ ਜੀ, ਅਸੀਂ ਪੁਲਿਸ ਬੁਲਾ ਰਹੇ ਆ ਤੁਹਾਡੇ ਪਰ।
ਚਲੋ
ਕੋਈ ਨਹੀਂ।
ਹੋ ਰਹੀ ਹੈ ਅਸੀਂ ਇਹਨਾਂ ਦੇ ਨਾਲ।
ਠੀਕ ਠੀਕ ਆ ਦੇਖੋ ਜੀ।
ਕਾਫੀ ਮੋਟਰਸਾਈਕਲ ਵਗੈਰਾ ਖੜੇ ਨੇ ਇੱਧਰ, ਦੇਖੋ ਜਿਹੜੇ ਪਰੇਸ਼ਾਨ ਹੋ ਰਹੇ ਨੇ।
ਉਹ ਲੇਡੀਜ਼ ਪਰੇਸ਼ਾਨ ਹੋ ਗਏ।
ਹਾਂਜੀ ਪ੍ਰਧਾਨ ਜੀ।
ਹਾਂਜੀ, ਸਾਨੂੰ ਮੈਂ ਭਾਰਤੀ ਕਿਸਾਨ ਯੂਨੀਅਨ ਜ਼ਿਲ੍ਹਾ ਪ੍ਰਧਾਨ ਫਤਿਹਗੜ੍ਹ ਸਾਹਿਬ, ਤੇ ਇੱਥੇ ਸਾਨੂੰ ਇੱਥੇ ਕਾਲ ਕੀਤੀ ਆ ਤੇ ਨੇੜੇ ਹੀ ਮੇਰਾ ਘਰ ਆ, ਦੱਸਿਆ ਗਿਆ ਇੱਥੇ ਪੈਟਰੋਲ ਪੰਪ ਤੇ ਪਾਣੀ ਕਾਫੀ ਆ ਰਿਹਾ ਹੈ ਪੈਟਰੋਲ 'ਚ। ਇਹਦੇ ਬਾਰੇ ਇੱਥੇ ਕਾਫੀ ਲੋਕ ਪਰੇਸ਼ਾਨ ਹੋ ਰਹੇ ਤੇ ਉਹ ਅਸੀਂ ਵੀ ਆ ਕੇ ਦੇਖਿਆ, ਪ- ਟੈਂਕੀਆਂ 'ਚੋਂ ਪਾਣੀ ਕੱਢ ਕੇ ਦੇਖਿਆ ਤਾਂ ਬਿਲਕੁਲ ਪੈਟਰੋਲ ਦੀ ਜਗ੍ਹਾ ਅੱਧਾ ਪਾਣੀ ਅੱਧਾ ਪੈਟਰੋਲ ਨਿਕਲਿਆ। ਇਹ ਇਹਨਾਂ ਦੇ ਕੋਲ ਵੈਸੇ ਹੈਗੀਆਂ ਬੋਤਲਾਂ 'ਚ ਪਾਇਆ ਹੋਇਆ। ਇਹ ਬਹੁਤ ਲੋਕ ਪਰੇਸ਼ਾਨ ਹੋ ਰਹੇ ਆ ਇੱਥੇ।
ਇਹ ਹੋਣਾ ਨਹੀਂ ਚਾਹੀਦਾ, ਏਰੀਆ ਦਾ ਪੰਪ ਆ ਇਹਦਾ।
ਹਾਂਜੀ ਪ੍ਰਧਾਨ ਜੀ।
ਅ- ਅਸੀਂ ਵੀ ਲੋਕ ਨਾ, ਸਾਨੂੰ ਵੀ ਪਤਾ ਲੱਗਿਆ। ਮੈਂ ਪ੍ਰੈਸ ਸੈਕਟਰੀ ਹਾਂ ਕਿਸਾਨ ਯੂਨੀਅਨ ਤੋਂ। ਜਦੇ ਪ੍ਰਧਾਨ ਜੀ ਨੇ ਕਾਲ ਕੀਤੀ, ਅਸੀਂ ਇਕੱਠੇ ਹੋਏ ਆ। ਇਹਦੇ ਦਾ ਸੁਧਾਰ ਕਰਨਾ ਚਾਹੀਦਾ। ਕੱਲ੍ਹ ਨੂੰ ਹੋਰ ਵਾਹੀਕਲ ਅਸੀਂ ਵੀ ਡੀਜ਼ਲ ਪਾਉਂਦੇ ਹਾਂ, ਹੋਰ ਲਾਗ ਇੰਜਣ ਲੋਕਾਂ ਦਾ ਸਾਰਾ, ਇਹਦਾ ਬਹੁਤ ਗਲਤ ਹੈ। ਇਹਦੇ ਤੇ ਤੁਰੰਤ ਕਾਰਵਾਈ ਹੋਣੀ ਚਾਹੀਦੀ ਹੈ। ਅਧਿਕਾਰੀ ਕੋਈ ਪਹੁੰਚ ਨਹੀਂ ਰਿਹਾ, ਕਹਿੰਦੇ ਮੰਨੇ ਆ ਵੀ ਸਾਡੀ ਗਲਤੀ ਹੈ।
ਠੀਕ।
ਹੋ ਰਹੀ ਹੈ ਅਸੀਂ ਇਹਨਾਂ ਦੇ ਨਾਲ।
ਠੀਕ ਠੀਕ।
ਕਾਫੀ ਮੋਟਰਸਾਈਕਲ ਵਗੈਰਾ ਖੜੇ ਨੇ ਇੱਧਰ, ਦੇਖੋ ਜਿਹੜੇ ਪਰੇਸ਼ਾਨ ਹੋ ਰਹੇ ਨੇ।
ਆ ਦੇਖੋ ਜੀ।
ਉਹ ਲੇਡੀਜ਼ ਪਰੇਸ਼ਾਨ ਹੋ ਗਈ।
ਹਾਂ ਵੀ ਤੁਸੀਂ ਪੰਪ ਤੇ ਕਰਿੰਦੇ ਆ, ਕੀ ਸ਼ਿਕਾਇਤ ਆਈ ਜਿਹੜੀ ਪਾਣੀ ਵਾਲੀ, ਇਹਦੇ ਬਾਰੇ ਦੱਸੋ ਆਪਣਾ ਵਿਊ ਕੀ ਹੈ।
ਤੇਲ ਤੇਲ ਪਾਇਆ ਹੋਇਆ ਜੀ, ਇਸੇ ਗੱਡੀ 'ਚ ਤੇਲ ਨਿਕਲਿਆ ਹੋਇਆ, ਦੋ ਦੋ ਸੌ ਦਾ ਤੇਲ ਪਾਇਆ, ਉਹਦੇ ਵਿੱਚ ਡੇਢ ਲੀਟਰ ਪਾਣੀ ਨਿਕਲਿਆ।
ਨਹੀਂ, ਹੋਰ ਇੰਨੇ ਜਿਹੜੇ ਖੜੇ ਆ ਸਾਰੇ ਤਾਂ ਕਈਆਂ ਨੂੰ ਪਰੇਸ਼ਾਨੀ ਆਈ ਆ। ਇਹ ਤੇਲ ਤੁਹਾਡੇ ਪੰਪ ਤੋਂ ਹੀ ਗਿਆ, ਇੱਥੇ ਹੀ ਕੱਢ ਰਹੇ ਆ।
ਹਾਂ ਜੀ, ਦੋਨੋਂ।
ਦੇਖੋ ਕਿੰਨੇ ਬੰਦੇ ਖੜੇ ਆ ਉਰੇ, ਇਹ ਸਾਰਿਆਂ ਨੂੰ ਪਰੇਸ਼ਾਨੀ ਆਈ ਆ। ਉਹ ਭੈਣ ਬੈਠੀ ਆ ਦੇਖੋ, ਉਹਨਾਂ ਨੇ ਨਾਭੇ ਜਾਣਾ ਸੀ।
ਹੈਂਡੀਕੈਪਟ ਨੇ ਜੀ।
ਇਹ ਤੁਸੀਂ ਮੰਨ- ਮੰਨਦੇ ਆ ਗਲਤੀ ਆਪਣੀ?
ਹਾਂ ਜੀ, ਪਾਣੀ ਕੱਢਿਆ ਹੋਇਆ, ਨਿਕਲਿਆ ਹੋਇਆ ਜੀ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.